ਨਵਜੋਗਿੰਦਰ ਪਾਲ ਅਤੇ ਉਹਨਾਂ ਸਮੇਤ ਹੋਰਨਾਂ ਵਿਅਕਤੀਆਂ ਦੇ ਖਿਲਾਫ ਦਰਜ ਹੋਏ ਝੂਠੇ ਪਰਚੇ ਰੱਦ ਕਰਵਾਉਣ, ਦਾਜ ਦੇ ਲੋਭੀਆਂ ਦੇ ਖਿਲਾਫ ਕਾਰਵਾਈ ਕਰਵਾਉਣ ਦੇ ਲਈ ਨਹਿਰੂ ਪਾਰਕ ਗੁਰਦਾਸਪੁਰ ਵਿਖੇ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਵੱਲੋਂ ਵਿਸ਼ਾਲ ਰੋਸ ਰੈਲੀ ਕਰਕੇ ਸਿਟੀ ਥਾਣੇ ਅੱਗੇ ਧਰਨਾ ਲਾਉਣ ਦਾ ਐਲਾਨ ਕੀਤਾ ਸੀ। ਸਿਟੀ ਥਾਣੇ ਅੱਗੇ ਧਰਨਾ ਲਗਾਉਣ ਦੇ ਐਲਾਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਐਸਐਚਓ ਅਤੇ ਡੀਐਸਪੀ ਨੇ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਮੀਟਿੰਗ ਕਰਕੇ ਇਸ ਦਾ ਠੋਸ ਹੱਲ ਕਰਨ ਦਾ ਫੈਸਲਾ ਕੀਤਾ। ਡੀਐਸਪੀ ਨੇ ਧਰਨਾਕਾਰੀਆਂ ਨੂੰ ਭਰੋਸਾ ਦਿਵਾਇਆ ਕਿ ਲੜਕੀ ਪੱਖ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਹੋਏ ਪਰਚੇ ਨੂੰ ਰੱਦ ਕਰਨ ਦੀ ਕਾਰਵਾਈ ਆਰੰਭ ਕਰ ਦਿੱਤੀ ਹੈ ਤੇ ਝੂਠਾ ਪਰਚਾ ਦਰਜ ਕਰਨ ਵਾਲੇ ਜਾਂਚ ਅਫਸਰ ਦੇ ਖਿਲਾਫ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਸੋ ਦਾਜ ਦੇ ਲੋਭੀਆਂ ਦੇ ਖਿਲਾਫ ਪੀੜਤ ਪਰਿਵਾਰ ਦੇ ਬਿਆਨ ਤੇ ਪਰਚਾ ਦਰਜ ਕੀਤਾ ਜਾਵੇਗਾ।
ਨਾ ਜਿਹੜਾ ਸਾਡਾ ਸਾਥੀ ਜੋਗਿੰਦਰਪਾਲ ਘਰਾਲਾ, ਉਹਨਾਂ ਦੀ ਬੇਟੀ ਦਾ ਡਿਸਪਿਊਟ ਚੱਲਦਾ ਸੀ, ਉਹਦੇ ਕਰਕੇ ਇੱਥੇ ਵੂਮੈਨ ਸੈੱਲ 'ਚ ਕੇਸ ਚੱਲ ਰਿਹਾ ਸੀ। ਉਹਨਾਂ ਦਾ ਤਰੀਕ ਹੀ ਉਸ ਦਿਨ, ਉਹਦੇ ਤੇ ਥੋੜੀ ਜਿਹੀ ਤਕਰਾਰ ਹੋਈ ਸੀ ਇੱਥੇ ਅੰਦਰ ਹੀ। ਉਹਦੇ ਬਾਅਦ ਦੇ ਵਿੱਚ ਜਿਹੜਾ ਦੂਜੀ ਧਿਰ ਸੀ ਮੁੰਡੇ ਵਾਲੀ, ਉਹਨਾਂ ਨੇ ਆਪਣੇ ਰੈੱਡ ਟੇਪ ਲਾਗੇ ਬਟਾਲਾ ਰੋਡ ਤੇ ਜਾ ਕੇ ਬਕੂਆ ਬਣਵਾਇਆ ਕਿ ਇੱਥੇ ਸਾਡਾ ਮਾਰਕੁੱਟ ਹੋਈ ਹੈ, ਝਗੜਾ ਹੋਇਆ, ਜਿਹੜਾ ਕਿ ਇਦਾਂ ਦਾ ਕਿਤੇ ਵੀ ਕੁਝ ਨਹੀਂ ਹੋਇਆ। ਇਹ ਸਾਰਾ ਹੀ ਪੁਲਿਸ ਵੱਲੋਂ ਤੇ ਡਾਕਟਰਾਂ ਦੀ ਮਿਲੀ ਭੁਗਤ ਕਰਕੇ ਇਹ ਸਾਰਾ ਹੀ ਕੁਝ ਛੱਬੀ ਦਾ ਬਣਾਇਆ ਗਿਆ ਮੁੜ ਕੇ। ਤੇ ਇਹ ਜਿਹੜਾ ਸਾਰੇ ਕੁਝ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਵੀ ਜਿਹੜੀ ਹੁਣ ਵਾਲੀ ਸਰਕਾਰ ਆ, ਇਹ ਨਾਰਾ ਦੇ ਕੇ ਆਈ ਸੀ ਕਿ ਆਪਾਂ ਕਿਤੇ ਵੀ ਧੱਕੇਸ਼ਾਹੀ ਨਹੀਂ ਹੋਣ ਦਾਂਗੇ, ਕਿਸੇ ਵੀ ਤਰ੍ਹਾਂ ਦੇ ਧਰਨੇ ਨਹੀਂ ਲੱਗਣ ਦਿਆਂਗੇ, ਤੇ ਹੁਣ ਜਿਹੜੀ ਕਰਪਸ਼ਨ ਆ ਉਹ ਇੰਨੇ ਕੁ ਵੱਡੇ ਲੈਵਲ ਤੇ ਵੱਧ ਚੁੱਕੀ ਆ, ਅਸੀਂ ਕਹਿੰਦੇ ਵੀ ਇਹ ਹੱਦਾਂ ਬੰਨੇ ਟੱਪ ਚੁੱਕੀ ਆ। ਇਹ ਪੈਸੇ ਲੈ ਕੇ ਸਾਰੇ ਕੰਮ ਹੋ ਰਿਹਾ, ਦੋ ਤਿੰਨ ਦਿਨ ਦੇ ਵਿੱਚ ਹੀ ਪਰਚਾ ਕਰਤਾ ਗਿਆ। ਦੂਜੀ ਧਿਰ ਤੋਂ ਇੱਕ ਵਾਰੀ ਵੀ ਪੁੱਛਿਆ ਨਹੀਂ ਗਿਆ ਵੀ ਵਾਕਿਆ ਇਦਾਂ ਦੀ ਕਿਤੇ ਕੋਈ ਗੱਲ।
ਤੇ ਉਹਨਾਂ ਨੂੰ ਤੋੜਨਾ ਕੰਮ।